ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਫਿਲਹਾਲ ਸਾਰੇ ਠੀਕ ਠਾਕ ਹੋਣਗੇ। ਅੱਜ ਦੇ ਵਲੋਗ ਦਾ ਤੁਹਾਡਾ ਸਵਾਗਤ ਹੈ। ਸੋ ਬਾਬਿਓ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਨੈਣਾ ਦੇਵੀ ਮਾਤਾ ਜੀ, ਜੋ ਕਿ ਹਿਮਾਚਲ ਦੇ ਵਿੱਚ ਆ। ਆ ਤੁਸੀਂ ਵੇਖ ਸਕਦੇ ਹੋ, ਜੋ ਕਿ ਆਪਾਂ ਪਹਾੜਾਂ ਵੱਲ ਚੱਲੇ ਪਏ ਆ। ਆਹ ਦੇਖ ਸਕਦੇ ਹੋ ਤੇ ਆਹ ਦੇਖ ਸਕਦੇ ਹੋ ਇੱਧਰ, ਜੋ ਕਿ ਇੱਥੇ ਚੁੰਨੀਆਂ ਚਾਨੀਆਂ ਮਿਲਦੀਆਂ ਨੇ, ਮਾਤਾ ਦਾ ਪ੍ਰਸ਼ਾਦ ਪ੍ਰਸ਼ੂਦ ਮਿਲਦਾ। ਆਹ ਤੁਸੀਂ ਵੇਖ ਸਕਦੇ ਹੋ, ਆਹ ਵੇਖ ਸਕਦੇ ਹੋ ਇੱਥੇ ਮਾਤਾ ਦੀਆਂ ਝੰਡੇ ਲੱਗੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ।
ਡੈਡੀ ਹੋਰੇ ਕਹਿੰਦੇ ਵੀ ਰੌਲਾ ਪੈ ਜਦੋਂ
ਤੇ ਇੱਧਰ ਮੌਸਮ ਦੇਖ ਲਓ ਕਿੱਦਾਂ ਹੋਇਆ ਪਿਆ, ਜੋ ਕਿ ਧੁੰਦ ਧੂੰਆਂ ਧਾਰ ਹੋਇਆ ਪਿਆ ਵਾ, ਕਿਉਂਕਿ ਹਿਮਾਚਲੀ ਇਹ ਪਹਾੜੀ ਏਰੀਆ ਹੈਗਾ ਨਾ, ਤਾਂ ਕਰਕੇ। ਆ ਤੁਸੀਂ ਵੇਖ ਸਕਦੇ ਹੋ।
ਅਗਲਾ ਕਹਿੰਦਾ ਸਾਹਿਬ ਮਨ ਕਹਿੰਦਾ।
ਆਹ ਵੇਖੋ ਥੱਲੋਂ ਕਿਵੇਂ ਲੱਗ ਰਿਹਾ ਜੀ। ਇੱਧਰ ਪੌੜੀਆਂ ਆ ਗਈਆਂ ਜੀ, ਜੋ ਕਿ ਪੌੜੀਆਂ ਆ ਗਈਆਂ। ਤੇ ਆਹ ਵੇਖੋ ਜੀ, ਵਿਊ ਦੇਖੋ ਉੱਪਰੋਂ ਕਿੰਨਾ ਵਧੀਆ ਆ ਰਿਹਾ ਵਾ। ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਜੰਗਲੀ ਏਰੀਆ ਆ ਗਿਆ। ਵਿਊ ਚੈੱਕ ਕਰੋ ਤੁਸੀਂ। ਇੱਧਰ ਟਰਨ ਲੈਣਾ ਪਊ ਆਪਾਂ ਨੂੰ, ਜੋ ਕਿ ਉੱਪਰ ਚੜ੍ਹਨ ਵਾਸਤੇ। ਤੇ ਆਹ ਵੇਖ ਸਕਦੇ ਹੋ ਤੁਸੀਂ, ਵੇਖ ਸਕਦੇ ਹੋ ਥੱਲੇ ਦਾ ਵਿਊ। ਆਪਾਂ ਉਚਾਈ 'ਚ ਆ ਗਏ। ਆਹ ਵੇਖ ਸਕਦੇ ਹੋ ਤੁਸੀਂ। ਆਹ ਵੇਖੋ ਬਾਬਿਓ, ਮੌਸਮ ਵੀ ਵਧੀਆ ਹੋਇਆ ਪਿਆ ਵਾ। ਇੱਧਰ ਧੁੱਪ ਵੀ ਨਿਕਲ ਗਈ, ਜੋ ਕਿ ਇੱਥੇ ਧੁੱਪ ਵੀ ਨਿਕਲ ਗਈ, ਜੋ ਕਿ ਇੱਥੇ ਮਾਤਾ ਤੇ ਆ ਕੇ ਸਿਗਨਲ ਘੱਟ ਹੋ ਜਾਂਦਾ, ਜੋ ਕਿ ਰੇਂਜ ਨਹੀਂ ਆਉਂਦੀ ਇੱਥੇ, ਸਿੰਮਾਂ ਬੰਦ ਹੋ ਜਾਂਦੀਆਂ, ਨੋ ਸਰਵਿਸ ਆ ਜਾਂਦੀ ਹੈ। ਇਹ ਤੁਸੀਂ ਵੇਖ ਸਕਦੇ ਹੋ। ਤੇ ਆਹ ਵੇਖ ਸਕਦੇ ਹੋ ਇੱਧਰ ਪਾਣੀ ਪੀਣ ਦਾ ਆ ਗਿਆ, ਜੋ ਕਿ ਹਰ ਥਾਂ ਥਾਂ 'ਤੇ ਤੁਹਾਨੂੰ ਸੁਵਿਧਾ ਮਿਲੂਗੀ, ਤੁਹਾਨੂੰ ਲੰਗਰ ਦੀ ਸੁਵਿਧਾ ਮਿਲੂਗੀ, ਚਾਹ ਪਾਣੀ ਦੀ ਸਾਰੀ ਦੀ ਮਿਲ ਸਕਦੀ ਹੈ ਵੀ, ਕਿਉਂਕਿ ਹੁਣ ਸੱਤਵਾਂ ਮਹੀਨਾ ਲੱਗ ਗਿਆ, ਜੋ ਕਿ ਮਾਤਾ ਦਾ ਚਾਲਾ ਚੱਲ ਪਿਆ। ਆਹ ਤੁਸੀਂ ਵੇਖ ਸਕਦੇ ਹੋ ਜੀ ਮਾਤਾ ਨੈਣਾ ਦੇਵੀ ਦੀ ਚੜ੍ਹਾਈ, ਆਹ ਦੇਖ ਸਕਦੇ ਹੋ ਜੀ। ਤੇ ਆਪਾਂ ਅੱਧ 'ਚ ਆ ਗਏ, ਜੋ ਕਿ ਮਾਤਾ ਦੇ ਮੰਦਿਰ ਦੇ ਨੇੜੇ ਹੀ ਲੱਗ ਪਏ ਆਪਾਂ। ਤੇ ਆਹ ਵੇਖ ਸਕਦੇ ਹੋ ਇੱਧਰ ਉੱਪਰ ਦਾ ਵਿਊ ਕਿੰਨਾ ਵਧੀਆ ਆ ਰਿਹਾ ਵਾ। ਆਹ ਦੇਖ ਸਕਦੇ ਹੋ ਇੱਧਰ ਪੌੜੀਆਂ ਆ ਗਈਆਂ ਜੀ, ਜੋ ਕਿ ਇੱਕ ਤਰ੍ਹਾਂ ਦਾ ਇੱਥੇ ਆ ਕੇ ਜੀ ਮਾਇੰਡ ਫਰੈਸ਼ ਹੋ ਜਾਂਦਾ ਵਾ। ਆਹ ਤੁਸੀਂ ਦੇਖ ਸਕਦੇ ਹੋ। ਤੇ ਆਹ ਵੇਖੋ, ਆਹ ਉੱਪਰ ਜਾਣ ਦਾ ਰਸਤਾ ਆ ਗਿਆ ਜੀ, ਇੱਧਰ ਗਠੜੀ ਘਰ ਆ ਗਿਆ। ਤੇ ਆਹ ਤੁਸੀਂ ਵੇਖ ਸਕਦੇ ਹੋ ਇੱਧਰ ਪਾਣੀ ਥਾਂ ਥਾਂ 'ਤੇ ਸੁਵਿਧਾ ਨੇ। ਆਹ ਦੇਖ ਸਕਦੇ ਹੋ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਆਪਾਂ ਪਹੁੰਚ ਗਏ। ਦਰਸ਼ਨ ਕਰੋ ਮਾਤਾ ਸ੍ਰੀ ਨੈਣਾ ਦੇਵੀ ਜੀ ਦੇ, ਆਹ ਵੇਖ ਸਕਦੇ ਹੋ। ਤੇ ਆਹ ਤੁਸੀਂ ਵੇਖ ਸਕਦੇ ਹੋ ਇੱਥੇ ਮਾਤਾ ਨੈਣਾ ਦੇਵੀ ਜੀ ਦੀ ਰੌਣਕਾਂ। ਤੇ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ ਲਓ, ਜੋ ਕਿ ਦਰਬਾਰ ਸਾਹਿਬ ਆ ਗਿਆ ਵਾ। ਆਹ ਵੇਖ ਸਕਦੇ ਤੁਸੀਂ। ਤੇ ਇੱਧਰ ਮੰਦਿਰ ਆ ਗਏ ਛੋਟੇ ਛੋਟੇ।
ਤੇ ਇੱਧਰ ਮਾਤਾ ਨੈਣਾ ਦੇਵੀ ਜੀ ਦੀ ਫੋਟੋ ਆ ਗਈ। ਤੇ ਆਹ ਵੇਖ ਸਕਦੇ ਹੋ ਤੁਸੀਂ ਕਿੰਨਾ ਰਸ਼ ਆ ਵਾ,
ਅਠਾਨਵੇਂ ਸਤਾਹਠ ਸੌ ਬਵੰਜਾ,
ਜੋ ਕਿ ਇੱਧਰ ਹਵਨ ਹੁੰਦਾ ਵਾ, ਜੋ ਕਿ ਇੱਧਰ ਮਾਤਾ ਜੀ ਦਾ ਧੂਣਾ ਆ ਗਿਆ, ਜੋ ਕਿ ਇਹ ਧੂਣਾ ਆ ਗਿਆ।
ਅਠਾਨਵੇਂ ਪੰਜ ਸਿਕਸ ਸਿਕਸ ਸੈਵਨ।
ਤੇ ਆਹ ਤੁਸੀਂ ਵੇਖ ਸਕਦੇ ਹੋ ਇੱਧਰ ਮਾਤਾ ਨੈਣਾ ਦੇਵੀ ਜੀ, ਜੈ ਮਾਤਾ ਦੀ। ਸਾਰੇ ਬੋਲੋ ਪ੍ਰੇਮ ਨਾਲ ਜੈ ਮਾਤਾ ਦੀ। ਆਹ ਵੇਖ ਸਕਦੇ ਸਾਰੇ ਆਪਦੀ ਸ਼ਰਧਾ ਸ਼ਰਧਾ ਨਾਲ ਆਉਂਦੇ ਨੇ ਜੀ। ਹਰ ਇੱਥੇ ਸਾਰਿਆਂ ਦੀ ਮੰਨਤ ਪੂਰੀ ਹੁੰਦੀ ਹੈਗੀ ਸ੍ਰੀ ਮਾਤਾ ਨੈਣਾ ਦੇਵੀ ਜੀ ਦੀ।
ਹਾਂਜੀ, ਕਿੱਥੇ ਹੋ?
ਤੇ ਆਹ ਵੇਖ ਸਕਦੇ ਹੋ ਥੱਲੇ ਦਾ ਵਿਊ ਕਿੰਨਾ ਵਧੀਆ ਲੱਗ ਰਿਹਾ ਵਾ।
ਮੇਰੀ ਗੱਲ ਸੁਣ, ਮੈਂ ਅੰਬ ਸਾਹਿਬ ਰੋਟੀ ਖਾਣ ਲੱਗ ਰਿਹਾ, ਅੰਬ ਸਾਹਿਬ ਹੀ ਮਿਲਣੀ।
ਆਹ ਤੁਸੀਂ ਵੇਖ ਸਕਦੇ ਹੋ, ਜੋ ਕਿ ਇੱਕ ਤਰ੍ਹਾਂ ਦਾ ਮੀਂਹ ਕਣੀ ਵੀ ਪੈਣ ਲੱਗ ਗਈ ਕੋਈ ਕੋਈ।
ਨਹੀਂ, ਫਿਰ ਅੰਬ ਸਾਹਿਬ ਹੀ ਆ ਜੀ, ਚਾਹੇ ਅੰਦਰ ਆ ਜੀ, ਜਿੱਥੇ ਪਾਣੀ ਪੀਂਦੇ ਹੁੰਦੇ ਆ, ਜਿੱਥੋਂ ਮੈਂ ਪਾਣੀ ਪੀਂਦਾ ਤਾਂ ਮੈਂ ਉੱਥੇ ਆਉਂਗਾ।
ਆਹ ਵੇਖ ਸਕਦੇ ਹੋ, ਦਰਸ਼ਨ ਕਰੋ ਸ੍ਰੀ ਮਾਤਾ ਨੈਣਾ ਦੇਵੀ ਜੀ ਦੀ। ਉਹ ਵੇਖੋ ਦਰਬਾਰ ਸਾਹਿਬ।
ਠੀਕ ਠੀਕ ਆ।
ਤੇ ਆਹ ਵੇਖ ਸਕਦੇ ਜੀ, ਹੁਣ ਆਪਾਂ ਮੱਥਾ ਮੁੱਥਾ ਟੇਕ ਆਏ ਸੀ, ਜੋ ਕਿ ਹੁਣ ਲੰਗਰ ਹਾਲ ਦੇ ਵਿੱਚ ਆ ਗਏ। ਇਹ ਤੁਸੀਂ ਵੇਖ ਸਕਦੇ ਹੋ ਲੰਗਰ ਹਾਲ ਆ ਗਿਆ, ਜੋ ਕਿ ਆਹ ਵੇਖ ਸਕਦੇ ਹੋ ਇੱਥੇ ਪੂਰੀਆਂ ਛੋਲਿਆਂ ਦਾ ਲੰਗਰ ਚੱਲਦਾ ਵਾ। ਆਹ ਤੁਸੀਂ ਵੇਖ ਸਕਦੇ ਹੋ ਪੂਰੀਆਂ ਛੋਲਿਆਂ ਦੇ ਤੁਹਾਨੂੰ ਲੰਗਰ ਹਰ ਸਮੇਂ ਤਿਆਰ ਮਿਲੂਗਾ, ਜੋ ਕਿ ਆਪਾਂ ਲੰਗਰ ਛਕਿਆ ਸੀ। ਤੇ ਹੁਣ ਚੱਲੇ ਹਾਂ ਥੱਲੇ ਵੱਲ ਨੂੰ। ਤੇ ਆਹ ਤੁਸੀਂ ਵੇਖ ਸਕਦੇ ਹੋ ਵਿਊ, ਵਿਊ ਬੜਾ ਘੈਂਟ ਆ ਜੀ। ਆਹ ਦੇਖ ਸਕਦੇ ਹੋ, ਗਰਮੀ ਵੀ ਬਹੁਤ ਹੈ, ਪਰ ਉੱਪਰ ਠੰਡ ਲੱਗਦੀ, ਪਰ ਥੱਲੇ ਗਰਮੀ ਲੱਗਦੀ ਪਈ ਸੀ। ਆਹ ਵੇਖ ਸਕਦੇ ਤੁਸੀਂ ਇੱਧਰ ਬੋਹੜ ਆ ਗਿਆ ਜੀ ਇਹ, ਜੋ ਕਿ ਜੜ੍ਹਾਂ ਨਾਲ ਫੈਲਿਆ ਹੋਇਆ ਵਾ। ਤੁਸੀਂ ਵੇਖ ਸਕਦੇ ਹੋ, ਰਸਤਾ ਦੇਖ ਸਕਦੇ ਜੀ ਤੁਸੀਂ ਕਿੱਦਾਂ ਦਾ ਏਰੀਆ ਆ ਗਿਆ ਇਹ ਮਾਤਾ ਨੈਣਾ ਦੇਵੀ ਜੀ ਦਾ। ਤੇ ਆਹ ਵੇਖ ਸਕਦੇ ਹੋ ਜੀ, ਵਿਊ ਚੈੱਕ ਕਰੋ ਬਾਬੇ, ਵਿਊ ਵਿਊ ਬੜਾ ਘੈਂਟ ਆਇਆ ਹੋਇਆ ਵਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੇਖ ਸਕਦੇ ਹੋ ਹੁਣ ਅਸੀਂ ਥੱਲੇ ਉਤਰਦੇ ਪਏ ਹਾਂ। ਆਹ ਵੇਖ ਸਕਦੇ ਹੋ, ਤੇ ਇੱਥੇ ਆਪਣੇ ਕੁਝ ਯਾਰ ਮਿੱਤਰ ਮਿਲ ਗਏ ਦੀ, ਵੇਖ ਸਕਦੇ ਹੋ। ਜਿਹੜਾ ਇੱਕ ਨਾਲ ਇੱਕ ਵਾਰ ਆਪਣੇ ਨਾਲ ਹੋ ਜਾਏ ਨਾ ਵੀਰੇ, ਆਪਣਾ ਇਹਦਾ ਦਿਲ ਨਹੀਂ ਹੈਗਾ ਵੀ ਹਰੇਕ ਨਾਲ ਹੀ ਬਹਿ ਜਾਂਦੇ ਹਾਂ, ਬੋਲ ਪੈਂਦੇ ਹਾਂ। ਆਹ ਵੇਖ ਸਕਦੇ ਹੋ ਵਿਊ ਤੁਸੀਂ ਸ੍ਰੀ ਮਾਤਾ ਨੈਣਾ ਦੇਵੀ ਦਾ, ਆਹ ਦੇਖ ਸਕਦੇ ਹੋ, ਜੋ ਕਿ ਕੋਠੀ ਉੱਪਰ ਪਾਈ ਹੋਈ ਹੈ ਬਾਈ ਨੇ। ਆਹ ਵੇਖੋ ਲੋਕੇਸ਼ਨ ਚੈੱਕ ਕਰੋ, ਵੇਖੋ ਜੀ ਵੇਖੋ, ਦਰਸ਼ਨ ਕਰੋ ਸ੍ਰੀ ਮਾਤਾ ਨੈਣਾ ਦੇਵੀ ਜੀ ਦੇ। ਵਿਊ ਕਿੰਨਾ ਘੈਂਟ ਆ ਰਿਹਾ ਵਾ। ਉਹ ਵੇਖ ਸਕਦੇ ਹੋ ਕਿੰਨੀ ਉਚਾਈ ਦੇ ਵਿੱਚ ਘਰ ਆ ਵਾ। ਤੇ ਆ ਤੁਸੀਂ ਵੇਖ ਸਕਦੇ ਥੋੜ੍ਹਾ ਜਿਹਾ ਬਾਬਾ ਜੀ ਥੱਲੇ ਆ ਗਏ ਸੀ, ਜੋ ਕਿ ਪਾਣੀ ਚੱਲਦਾ ਸੀ ਮਾਤਾ ਨੈਣਾ ਦੇਵੀ ਦੇ ਚਮਤਕਾਰ। ਤੇ ਇੱਥੇ ਤੁਸੀਂ ਦੋ ਮਿੰਟ ਰੁਕ ਗਏ, ਕੱਪੜੇ ਕੁੱਪੜੇ ਸੁਕਾਤੇ ਸੀ। ਆ ਤੁਸੀਂ ਵੇਖ ਸਕਦੇ ਹੋ ਆਪਣੇ ਕੱਪੜੇ ਸੁੱਕਣ ਲੱਗ ਰਹੇ ਨੇਗੇ।
ਤੇ ਆਹ ਵੇਖ ਸਕਦੇ ਹੋ ਆਪਣੇ ਕੱਪੜੇ। ਸੋ ਬਾਬਾ ਤੁਸੀਂ ਵੇਖ ਸਕਦੇ ਹੋ ਜੋ ਕਿ ਆਪਣੇ ਕੱਪੜੇ ਕੁੱਪੜੇ ਸੁੱਕ ਸਕ ਗਏ ਸੀ, ਜੋ ਕਿ ਮੈਂ ਪਰਨਾ ਹੀ ਬੰਨ੍ਹ ਲਿਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਦੋ ਨਹਿਰਾਂ ਪਾੜਦੀਆਂ ਨੇ ਨੰਗਲ ਡੈਮ। ਆਹ ਤੁਸੀਂ ਵੇਖ ਸਕਦੇ ਹੋ ਜੀ, ਜੋ ਕਿ ਮਾਤਾ ਨੈਣਾ ਦੇਵੀ ਲਵੇ ਨਹਿਰ ਪੈਂਦੀ ਹੈ ਵੀ। ਤੇ ਇੱਧਰ ਯਾਤਰਾ ਆਈ ਹੋਈ ਸੀ ਜੋ ਕਿ ਯੂਪੀ ਤੋਂ ਇੱਥੇ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ। ਆਹ ਤੁਸੀਂ ਵੇਖ ਸਕਦੇ ਹੋ ਜੋ ਕਿ ਇਹਨਾਂ ਨੇ ਲੰਗਰ ਪਾਣੀ ਛਕਾਇਆ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ। ਕੁਝ ਬੰਦੇ ਇੱਦਾਂ ਦੇ ਵੀ ਹੁੰਦੇ ਨੇ ਵੀ ਜਿਨ੍ਹਾਂ ਨਾਲ ਜਾਣ ਪਛਾਣ ਵੀ ਹੁੰਦੀ, ਉਹ ਵੀ ਭਲਾ ਕਰ ਦਿੰਦੇ ਨੇ। ਆਹ ਤੁਸੀਂ ਵੇਖ ਸਕਦੇ ਹੋ ਇੱਧਰ ਨਹਿਰ ਵੇਖ ਸਕਦੇ ਹੋ, ਨਹਿਰ ਦਾ ਵਿਊ ਕਿੰਨਾ ਵਧੀਆ ਆ ਰਿਹਾ ਵਾ, ਤੁਸੀਂ ਵੇਖ ਸਕਦੇ ਹੋ। ਤੇ ਆਹ ਵੇਖ ਸਕਦੇ ਹੋ ਬਈਆਂ ਦੀ ਗੱਡੀ ਖੜੀ ਹੈ, ਜੋ ਕਿ ਗੱਡੀ ਦੇ ਵਿੱਚ ਆਏ ਦੀ ਦਰਸ਼ਨ ਕਰਨ ਸ੍ਰੀ ਮਾਤਾ ਨੈਣਾ ਦੇਵੀ ਜੀ ਦੇ। ਆਹ ਤੁਸੀਂ ਵੇਖ ਸਕਦੇ ਹੋ ਇੱਧਰ ਲੰਗਰ ਪਾਣੀ ਛਕ ਰੱਖਿਆ, ਬਣਾ ਰੱਖਿਆ ਦੀ ਬਾਈਆਂ ਨੇ। ਆਹ ਵੇਖੋ ਇੱਧਰ ਨਹਿਰ ਵੀ ਹੈ, ਦੋ ਨਹਿਰਾਂ ਨੇ ਜੀ।
ਭਾਈ ਫਿਰ ਅੱਗੇ ਤੋਂ ਅਸੀਂ ਨਾ ਆਈਏ ਤੁਹਾਡੇ ਕੋਲ?
ਆਹ ਵੇਖ ਸਕਦੇ ਹੋ
ਅੱਗੇ ਤੋਂ ਅਸੀਂ ਫਿਰ ਨਾ ਆਈਏ ਤੁਹਾਡੇ ਕੋਲ?
ਆਹ ਖੜੀ ਹੈ ਬਈਆਂ ਦੀ ਗੱਡੀ। ਤੇ ਕੁਝ ਬੰਦੇ ਮਿਲੇ ਤੇ ਆਪਾਂ ਨੂੰ, ਤੇ ਆਪਾਂ ਨੂੰ ਛੋਟਾ ਜਿਹਾ ਦੋਸਤ ਮਿਲ ਗਿਆ ਸੀ ਮੇਰੇ ਵਰਗਾ ਹੀ, ਕਹਿੰਦਾ ਬਾਈ ਲੰਗਰ ਪਾਣੀ ਛਕ ਕੇ ਜਾਈ। ਮੈਂ ਕੋਈ ਚੱਕਰ ਨਹੀਂ ਬਾਈ।